ਨੇ ਇਦਾਂ ਕੀਤੇ ਅੜੂਪੇ ਚਾਰ ਜੋੜ ਪੈਂਦੀ ਕਹੀਤਾ ਕੋਟ ਬੱਕ ਥੱਲੇ ਹੋ ਅਗਲਾ ਰਿਕਾਰਡ ਭਾਜੀ ਕੀ ਨਾਮ ਦਾ ਸੀ ਤੇਜਵੀਰ ਸਿੰਘ ਕਿਹੜੀ ਜਗ੍ਹਾ ਹਾਥੀਗੜ ਬਾਹਰ ਵਾਲਾ ਹਾਥੀਗੜ ਬੈਂਕ ਦੇ ਸਾਹਮਣੇ ਮੈਂ ਭੋਗ ਦੇ ਗਿਆ ਜੀ ਕੋਈ 10 10:30 ਹੋਏ ਨੇ ਮੇਰੇ ਭੁਆਜੀ ਦਾਤ ਹੋਈ ਤੋ ਜੇ ਭੋਗ ਹੀ ਮਸਾਣੀਆਂ ਪਿੰਡ ਮੈਂ ਤੇ ਮੇਰੀ ਬੇਟੀ ਤੇ ਮੇਰੀ ਵਾਈਫ ਚਲ ਗਏ ਜੀ। ਤਰੀਕ ਲਈ 8:10 ਵਜੇ ਘਰੋਂ ਨਿਕਲੇ ਆ ਜੀ। ਉਤੋਂ ਬਾਅਦ ਜੋ ਵਾਕਿਆ ਹੋਇਆ ਜੀ ਉਤੋਂ ਬਾਅਦ ਹੋਇਆ ਨੇ ਮੈਨੂੰ ਮੈਂ ਉੱਥੇ ਖਾਂਡ ਪੜ ਸਾ ਦਾ ਭੋਗ ਪਿਆਰ ਅਰਦਾਸ ਬੇਨਤੀ ਹੁੰਦੀ ਓਦੇ ਵਿੱਚ ਮੈਨੂੰ ਫੋਨ ਗਿਆ ਨੂੰ ਉੱਥੇ ਗਿਆ ਜੀ ਵੀ ਤੁਹਾਡੇ ਘਰ ਦੇ ਜੰਦਰੇ ਟੁੱਟ ਗਏ। ਘਰ ਦੇ ਆ ਕੇ ਵੇਖਿਆ ਜੰਦਰਾ ਦੇ ਆ ਖਲਾਰਾ ਪਿਆ ਜੀ ਜਿੱਤੋਂ ਪਤਾ ਲੱਗਾ ਆ ਕੇ ਚੈੱਕ ਕੀਤਾ ਜਿੰਨਾ ਹੀ ਸੋਨਾ ਬਣਾਇਆ ਹੈ ਆਪਣੀ ਬੇਟੀ ਬਾਤ ਦੇ ਜੋ ਵੀ ਤੁਹਾਡਾ ਘਰ ਦਾ ਸੋਨਾ ਸਣਾ ਸਾਰਾ ਲੈ ਗਿਆ। ਇਹ ਵੀ ਕੀ ਸੋਨੇ ਦੀਆਂ ਚੈਨਾਂ ਕੜੇ ਹੀ ਹੁਣ ਡਿਟੇਲ ਤੇ ਨਹੀਂ ਡਿਟੇਲ ਤੇ ਲੇਡੀਜ਼ ਨੂੰ ਬਹੁਤਾ ਪਤਾ ਹੁੰਦਾ ਜੀ ਦਰਹਿਤ ਤਰੀਕ ਇਹ ਵੀ ਕੋਈ 5 ਲੱਖ ਦੇ ਕੜੇ ਚਾਰ ਪੰਜ ਲੱਖ ਨਗਦੀ ਗਈ ਜੀ ਹੋਰ ਕੋਈ ਐਵੇਂ ਬਹੁਤੀ ਨਹੀਂ ਜ਼ਿਆਦਾ ਨਹੀਂ 20 25 30 ਜਾਂ 25000 ਰੁਪਏ ਲੱਗੇ ਹੋਣਗੇ ਇੱਕ ਘਟਨਾ ਜਰੀ ਮੈਂ ਤੇ 10:30 ਵਜੇ ਗਿਆ ਜੀ ਇਸ ਤੋਂ ਬਾਅਦ ਦੀ ਘਟਨਾ ਹੁਣ ਦਾ ਟਾਈਮ ਲੈ ਰੋ ਉਹਦੇ ਵਿੱਚ ਗੱਡੀ ਹੋਈ ਇਹ ਇੱਕ 11 ਵਜੇ ਤੋਂ ਲੈ ਕੇ 12 ਵਜੇ ਦੇ ਵਿੱਚ ਵਿੱਚ ਘਟਨਾ ਹੋ ਗਈ। ਕੰਪਲੇਨਟ ਦਿੱਤੀ ਹੈ ਜੀ ਉਹ ਵੇਲੇ ਤੱਕ ਤਾਂ ਪੁਲਿਸ ਕੋਈ ਨਹੀਂ ਆਈ ਜੀ। 100 ਨੰਬਰ ਤੇ ਵੀ ਕੀਤੀ ਸੀ ਸੀਸੀਟੀਵੀ ਕੋਈ ਲੱਗੇ ਤਾਂ ਨਹੀਂ ਸੀ। ਸੀਸੀਟੀਵੀ ਆ ਗਿਆ ਜੀ ਉਹ ਆ ਗਿਆ ਪੁਲਿਸ ਲੈ ਕੇ ਜੀ ਬੈਂਕ ਦੇ ਵੀ ਆ ਗਿਆ ਸਾਹਮਣੇ। ਕੋਈ ਨਹੀਂ ਕਰ ਜੀ। ਗੱਲ ਬੰਦ ਸੀ ਜੀ। ਬਾਹਰੋਂ ਤਰ੍ਹਾਂ ਤਾਲਾ ਲਾ ਗਏ ਬੇਟੀ ਨੂੰ ਮੈਂ ਛੱਡ ਕੇ ਨਹੀਂ ਗਿਆ ਜੀ ਇਸ ਕਰਕੇ ਦਾ। ਮੈਂ ਸਤਰਾਮ ਸਿੰਘ ਜੀ ਆਥੀ ਗੇਟ ਬਟਾਲਾ ਜੀ। ਇਹ ਕੋਈ 1:30 ਵਜੇ ਦੀ ਗੱਲ ਆ ਜੀ ਇੱਥੇ ਗੈਸ ਸਿਲੰਡਰ ਲੈ ਕੇ ਆਇਆ ਸੀ ਤੇ ਉਹ ਗੇਟ ਖੜਕਾਉਣ ਰਿਹਾ ਸੀ ਤਾਂ ਉਹਨੇ ਗੇਟ ਦੇ ਅੰਦਰ ਵੇਖਿਆ ਤੇ ਦਰਵਾਜ਼ੇ ਸਾਰੇ ਖੁੱਲੇ ਸੀ ਤੇ ਉਹਨੇ ਰੌਲਾ ਰਲਾ ਪਾਇਆ ਇਹ ਵੀ ਸਾਰੇ ਜਣੇ ਫਿਰ ਇੱਥੇ ਇਹਦੇ ਘਰ ਆਣੇ ਸੀ ਭੋਗ ਤੇ ਗਏ ਐਤੋਂ ਪਹਿਲਾਂ ਕੋਈ 15-20 ਜਣ ਹੋ ਗਏ ਆ ਇੱਥੇ ਅਮਰੀਕ ਸਿੰਘ ਆ ਖਾਦ ਵਾਲਾ ਉਹਦੇ ਘਰ ਵਿੱਚ ਓਰੀ ਹੋਈ ਆ ਕਾਫੀ ਉਹਦੇ ਵਿਚਾਰੇ ਦੇ ਸੋਨਾ ਸੋਨਾ ਪੈਸੇ ਵੀ ਲੈ ਗਏ ਆ ਪਰ ਪੁਲਿਸ ਨੇ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਜੀ ਕਿਹੇ ਬੰਦੇ ਨੂੰ ਨਹੀਂ ਫੜਿਆ ਕੋਈ ਬੰਦਾ ਇਥੋਂ ਦਾ ਭੇਤੀ ਹੈ ਜੀ ਬਾਹਰ ਦਾ ਬੰਦਾ ਕੋਈ ਹੈ ਨਹੀਂਗਾ ਜਿਹੜਾ ਕੋ ਭੇਤ ਦੇ ਕੇ ਸਾਰਾ ਕੁਝ ਚੋਰੀ ਕਰਾਉਂਦਾ ਫਿਰ ਅੱਛੋ ਪਰ ਬਾਲਮੀਕੀਆ ਦੇ ਇੱਕ ਗੱਡੀ ਵੀ ਗਈ ਹੈ ਜੀ ਆਪਣੇ ਵੈਗਨਰ ਗੱਡੀ ਇੱਥੇ ਆ ਇੱਕ ਪਟਿਆ ਕਰਿਆਨੇ ਵਾਲਾ ਇਹਨਾਂ ਦਾ ਸੋਨਾ ਹੀ ਗਿਆ ਦੇ ਕੋ 25-30000 ਰੁਪਏ ਗਿਆ ਜੀ ਸੋਨਾ ਇਹਨਾਂ ਦੇ ਆਪਣੀ ਗੁੜੀਆ ਵਾਸਤੇ ਬਣਾਇਆ ਸੀ ਗੁੜੀਆ ਦੇ ਵਿਆਹ ਵਾਹ ਤੇ ਚਲੋ ਬਣਾਉਂਦੇ ਹੀ ਆ ਨਾ ਸਾਰੇ ਜਿੱਦਾਂ ਕੋ ਕੰਨਾਂ ਦੇ ਕੋ ਬਣਾ ਲਿਆ ਕੋ ਚੈਨ ਬਣਾ ਲਈ ਕੋ ਕੋਕੜਾ ਬਣਾ ਲਿਆ ਕੋ ਇਹੋ ਜਿਹਾ ਕੋ ਸੋਨਾ ਹੈ ਉਹ ਸਾਰਾ ਕੁਝ ਲੈ ਗਿਆ ਜੀ ਮੰਗ ਰਖ ਮੰਗ ਰਖ ਦੇ ਵੀ ਕੋ ਕਾਰਵਾਈ ਹੋਣੀ ਚਾਹੀਦੀ ਇਨਸਾਫ ਹੋਣਾ ਚਾਹੀਦਾ ਬਿਲਕੁਲ ਇਹ ਥੋੜੀ ਗੱਲ ਹੈ ਵੀ ਤੋ ਦੂਜੇ ਤੇ ਜਿੱਦਣ ਚੋਰੀ ਹੋ ਗਈ ਪੁਲਿਸ ਕੋਈ ਕਾਰਵਾਈ ਨਹੀਂ ਕਰਨ ਢਾਈ ਸਰ ਸਾਨੂੰ ਸਭ ਤੋਂ ਪਹਿਲਾਂ ਤੇ ਥਾਣੇ 'ਚ ਫੋਨ ਕਾਲਸ ਰਹੀ ਇਤਲਾਮ ਮਿਲੀ ਹੈ ਕਿ ਤੇਜਵਿਰ ਸਿੰਘ son of ਨਿਰਮਲ ਸਿੰਘ ਆਊਟਸਾਈਡ ਹਾਥੀ ਗੇਟ ਬਟਾਲਾ ਇੱਥੇ ਮਤਲਬ ਹੈ ਕਿ ਤੇ ਬਾਹਰ ਗਏ ਹੋਏ ਸੀਗੇ ਤੇ ਇਹਨਾਂ ਦੇ ਪਿੱਛੇ ਕਿਸੇ ਨੇ ਤਾਲੇ ਤੋੜ ਕੇ ਇਹਨਾਂ ਕਰੋ ਚੋਰੀ ਕਰ ਲਈਏ ਜਿਹਦੇ ਵਿੱਚ ਤਕਰੀਬਨ 6-7 ਤੋਲੇ ਸੋਨਾ ਤੇ ਪਲਸ 20000 ਰੁਪਏ ਜਿਹੜੇ ਹੈਗੇ ਸਾਨੂੰ ਚੋਰੀ ਹੋਣ ਦੀ ਇਨਤੋ ਖਬਰ ਮਿਲੀ ਹੈ ਤੇ ਆਸ-ਪਾਸ ਲੱਗੇ ਹੋਏ ਕੈਮਰੇਜ ਤੋਂ ਆਪਾਂ ਜਾਂਚ ਕਰਾਂਗੇ ਕਿ ਨਾਲੇ ਅਸੀਂ ਸ਼ੱਕੀ ਜੋ ਲੋਕ ਹੈ ਉਹਨਾਂ ਵੱਲੋਂ ਮਤਲਬ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ ਜਲਦ ਤੋਂ ਜਲਦ ਸਰ ਇਹ ਤੇ ਹੁਣ ਡਿਪੈਂਡ ਕਰਦਾ ਹੈ ਕਿ ਸਾਨੂੰ ਸਭ ਤੋਂ ਪਹਿਲਾਂ ਆਪਾਂ ਕੈਮਰੇਜ ਚੈੱਕ ਕਰਾਂਗੇ ਜੇ ਤੇ ਸਾਨੂੰ ਮਤਲਬ ਅੱਛੀ ਮਤਲਬ ਪਤਾ ਲੱਗ ਜਾਂਦਾ ਕਿ ਲੋਕ ਕਿਹੜੇ ਆ ਫਿਰ ਤੇ ਅਸੀਂ ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗੇ ਕਿ ਸਾਨੂੰ ਚੋਰਾਂ ਦਾ ਪਤਾ ਲੱਗ ਸਕੇ ਤੇ ਫਿਲਹਾਲ ਆਪਾਂ ਇਨਵੈਸਟੀਗੇਸ਼ਨ ਕਰਾਂਗੇ ਫਿਰ ਤੁਹਾਨੂੰ ਬਹੁਤ ਜਲਦ ਅਸੀਂ ਦੱਸ ਦਾਂਗੇ